ਆਏ ਸੀਗੇ ਤੇ ਉਹਨਾਂ ਦੀ ਸੱਟ ਲੱਗ ਗਈ ਆ। ਅਫਸੋਸ ਤੇ ਉਹਨਾਂ ਦੇ ਜਿਹੜਾ ਦੁਸ਼ਮਣ ਆ ਬਿਕਰਮ ਮਜੀਠੀਆ ਨੇ ਵੀ ਕੀਤਾ ਤੇ ਜਿਹੜਾ ਇਹਨਾਂ ਨੇ ਭਗਵੰਤ ਮਾਨ ਉਹਨਾਂ ਨੇ ਜਵਾਬ ਵੀ ਦਿੱਤਾ ਵੀ ਮੇਰਾ ਪੈਰ, ਮੈਨੂੰ ਪੌੜੀ ਦਾ ਦਿਸਿਆ ਨਹੀਂ ਤੇ ਮੇਰਾ ਪੈਰ ਫਿਸਲ ਗਿਆ ਤੇ ਮੈਂ ਡਿੱਗ ਪਿਆ। ਨਾਲ ਕਹਿੰਦਾ ਵੀ ਇਹ ਨਾ ਸੋਚਿਓ ਮੈਂ ਸ਼ਰਾਬ ਪੀਤੀ ਹੋਈ ਸੀਗੀ। ਚਲੋ ਆਪਾਂ ਵੀ ਇਹ ਨਹੀਂ ਕਹਿੰਦੇ ਪੀਤੀ ਨਹੀਂ ਪੀਤੀ, ਪਰ ਹੁਣ ਉਹ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਹੋਇਆ ਜੀ।
ਦੇਖੋ, ਗੱਲ ਇਹ ਹੈ ਚੰਦੀ ਸਾਹਿਬ ਕਿ ਕਿਸੇ ਬੰਦੇ ਦੇ ਸੱਟ ਕਿਸੇ ਵੇਲੇ ਵੀ ਲੱਗ ਸਕਦੀ ਹੈ। ਹਲੇ ਵੀ ਕਲੀਅਰ ਨਹੀਂ ਕਿ ਭਗਵੰਤ ਮਾਨ ਹੋਰਾਂ ਦੇ ਸੱਟ ਲੱਗੀ ਹੈ। ਅਸਲ ਦੇ ਵਿੱਚ ਭਗਵੰਤ ਮਾਨ ਹੋਰੀ 13 ਸਤੰਬਰ ਤੋਂ ਦਿੱਲੀ ਗਏ ਹੋਏ ਸੀ। ਇਸੇ ਸਮੇਂ ਦੌਰਾਨ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲ ਗਈ, ਉਹ ਜੇਲ੍ਹ ਤੋਂ ਬਾਹਰ ਆ ਗਏ। ਫਿਰ ਉੱਥੇ ਪਹਿਲਾਂ ਕੇਜਰੀਵਾਲ ਦੇ ਆਉਣ ਦੇ ਉੱਤੇ ਉਹਨਾਂ ਦੇ ਮਾਨ ਸਨਮਾਨ ਦੇ ਵਿੱਚ ਇੱਕ ਮੀਟਿੰਗ ਹੋਈ, ਜਿੱਥੇ ਉਹਨਾਂ ਨੇ ਆਪਣਾ ਪੱਖ ਰੱਖਿਆ, ਆਪਣੇ ਜਿਹੜੇ ਉਹਨਾਂ ਦੇ ਭਵਿੱਖ ਦੀਆਂ ਯੋਜਨਾਵਾਂ ਉਹਦਾ ਜ਼ਿਕਰ ਕੀਤਾ। ਔਰ ਉਹ ਤੋਂ ਬਾਅਦ ਫਿਰ ਕਈ ਸਾਰੀਆਂ ਮੀਟਿੰਗਾਂ ਹੋਰ ਹੋਈਆਂ। ਰਾਜਸਥਾਨ, ਆਪਣੀ ਹਰਿਆਣਾ ਦੀ ਇਲੈਕਸ਼ਨ ਆ ਗਈ ਹੈ, ਦਿੱਲੀ ਦੀ ਇਲੈਕਸ਼ਨ ਅੱਗੇ ਆਉਣ ਵਾਲੀ ਹੈ। ਜਿਵੇਂ ਕਿ ਕੇਜਰੀਵਾਲ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਮੇਰੀ ਇੱਛਾ ਇਹ ਹੈ ਕਿ ਇਹ ਨਵੰਬਰ ਦੇ ਮਹੀਨੇ ਦੇ ਵਿੱਚ ਹੀ ਚੋਣਾਂ ਕਰਵਾ ਦਿੱਤੀਆਂ ਜਾਣ, ਜਦੋਂ ਬਾਕੀ ਦੋ ਰਾਜਾਂ ਦੀਆਂ ਚੋਣਾਂ ਹੋਣ ਵਾਲੀਆਂ। ਇਸ ਕਰਕੇ ਨਾ ਸਾਰੀਆਂ ਗੱਲਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਨਾ ਹੁੰਦਾ। ਵੈਸੇ ਵੀ ਜੇ ਆਪਾਂ ਦੇਖੀਏ ਤਾਂ ਭਗਵੰਤ ਮਾਨ ਹੀ ਇੱਕ ਪੂਰੀ ਸਟੇਟ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਵੱਲੋਂ, ਔਰ ਦਿੱਲੀ ਦੀ ਜਿਹੜੀ ਕਮਾਂਡ ਹੈਗੀ ਉਹ ਭਾਵੇਂ ਕਿਸੇ ਦੇ ਹੱਥ ਵਿੱਚ ਹੋਵੇ, ਉਹਦੀ ਜਿਹੜੀ ਪੋਜੀਸ਼ਨ ਹੈ ਉਹ ਪੋਜੀਸ਼ਨ ਇੱਕ ਵੱਡੇ ਸ਼ਹਿਰ ਦੇ ਮੇਅਰ ਤੋਂ ਵੱਧ ਨਹੀਂ ਹੁੰਦੀ, ਕਿਉਂਕਿ ਬਾਕੀ ਉਹਨਾਂ ਦੇ ਕੋਲੇ ਪੱਲੇ ਕੁਝ ਹੁੰਦਾ ਨਹੀਂ। ਯੂਨੀਅਨ ਟੈਰੀਟਰੀ ਹੈ, ਪੁਲਿਸ ਸਭ ਤੋਂ ਵੱਡੀ ਗੱਲ ਹੈ ਨਾ ਕਿ ਜਿਹੜੀ ਸਰਕਾਰ ਕੋਲੇ ਪੁਲਿਸ ਹੀ ਨਹੀਂ, ਉਹ ਕਰੂਗੀ ਕੀ? ਪੁਲਿਸ ਵਗੈਰਾ ਵੀ ਉਹਨਾਂ ਦੇ ਕੋਲੇ ਹੈ ਨਹੀਂ ਗੀ। ਇਸ ਲਈ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਇਸ ਵੇਲੇ ਸਟਾਰ ਪ੍ਰਚਾਰਕ ਦੇ ਤੌਰ ਦੇ ਉੱਤੇ ਭਗਵੰਤ ਮਾਨ ਹੀ ਹੈ ਆਮ ਆਦਮੀ ਪਾਰਟੀ ਵਾਲਿਆਂ ਕੋਲੇ।
ਜੀ ਜੀ
ਔਰ ਭਗਵੰਤ ਮਾਨ ਦਾ ਜਿਹੜਾ ਹੈ ਬੋਲਣ ਦਾ ਲਹਿਜ਼ਾ ਉਹ ਕਟਾਕਸ਼ ਵਾਲਾ ਹੈ। ਉਹ ਬਚਪਨ ਦੇ ਵਿੱਚ ਜਦੋਂ ਕਮੇਡੀ ਕਰਨ ਲੱਗ ਪਿਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਉਹਨੇ ਕਿਸੇ ਵੀ ਮਾਮਲੇ ਦੇ ਉੱਤੇ ਕੋਈ ਗੱਲ ਕਰਨੀ ਹੋਵੇ ਤਾਂ ਉਹ ਬੰਦੇ ਨੂੰ ਅਗਲੇ ਨੂੰ ਡਿਫੈਂਸਿਵ ਕਰਦਾ ਹੈ। ਪਿਛਲੇ ਦਿਨਾਂ 'ਚ ਇੱਕ ਨੈਸ਼ਨਲ ਨਿਊਜ਼ ਚੈਨਲ ਦੇ ਉੱਤੇ ਉਹਨਾਂ ਦੀ ਇੰਟਰਵਿਊ ਆਈ ਸੀ ਤੇ ਉਸ ਇੰਟਰਵਿਊ ਦੇ ਵਿੱਚ ਪੱਤਰਕਾਰ ਨੇ ਕੁਐਸਚਨ ਕਰ ਲਿਆ ਕਿ ਸੁਣਿਆ ਕੁਝ ਠੀਕ ਨਹੀਂ ਤੁਹਾਡੀ ਪਾਰਟੀ ਦੇ ਵਿੱਚ, ਕੋਈ ਪੰਜਾਬ ਦੇ ਵਿੱਚ ਵੀ ਰੀਸ਼ਫਲ ਹੋ ਸਕਦਾ ਹੈ?
ਬਿਲਕੁਲ ਜੀ।
ਉਹ ਕਹਿੰਦਾ ਨਹੀਂ, ਸਾਡੇ ਤਾਂ ਸਭ ਕੁਝ ਠੀਕ ਠਾਕ ਹੈ, ਕੋਈ ਐਸੀ ਗੱਲ ਹੀ ਨਹੀਂ, ਸਾਰੇ ਕੰਮ ਬੰਦੇ ਵਧੀਆ ਕੰਮ ਕਰੀ ਜਾਂਦੇ ਹੈ। ਕਹਿੰਦੇ ਨਹੀਂ ਜੀ, ਫੇਰ ਵੀ ਸੁਣਿਆ ਕਿ ਰੀਸ਼ਫਲ ਹੋ ਸਕਦਾ। ਤੇ ਉਹਨੇ ਕਿਹਾ ਕਿ ਮੈਨੂੰ ਇਹ ਜਾਣਕਾਰੀ ਮਿਲੀ ਹੈ ਕਿ ਤੁਹਾਡੇ 'ਚ ਵੱਡਾ ਰੀਸ਼ਫਲ ਹੋ ਰਿਹਾ ਹੈ। ਮਤਲਬ ਜਿਹੜੇ ਉਹ ਐਂਕਰ ਸੀ, ਪੱਤਰਕਾਰ ਸੀ, ਉਹਨਾਂ ਨੂੰ ਬਰਫ਼ ਚ ਲਾਤਾ ਕਿ ਤੁਸੀਂ ਆਪਦੇ ਬਾਰੇ ਵਿਚਾਰੋ ਤੇ ਕੀ ਹੈ। ਇਸ ਕਰਕੇ ਉਹਦਾ ਇੱਕ ਆਪਣਾ ਲਹਿਜ਼ਾ, ਉਸ ਲਹਿਜ਼ੇ ਦਾ ਇਸਤੇਮਾਲ ਕਰਨਾ ਚਾਹੁੰਦੀ ਹੈ ਆਮ ਆਦਮੀ ਪਾਰਟੀ। ਮੋਰ ਓਵਰ ਇਸ ਵੇਲੇ ਜਿਹੜੀ ਸਭ ਤੋਂ ਪਹਿਲੀ ਇਲੈਕਸ਼ਨ ਆ ਰਹੀ ਹੈ, ਉਹ ਹਰਿਆਣਾ ਦੀ ਆ ਰਹੀ ਹੈ।
ਜੀ ਜੀ
ਹਰਿਆਣਾ ਦਿੱਲੀ ਤੇ ਪੰਜਾਬ ਦੇ ਵਿਚਕਾਰ ਹੈ। ਭਾਰਤੀ ਜਨਤਾ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਤੀਜੀ ਵਾਰੀ ਸਰਕਾਰ ਉੱਥੇ ਬਣਾ ਲਈ ਜਾਵੇ।
ਉਹ ਇਸ ਕਰਕੇ ਲੱਗਿਆ ਕਿ ਉਹਨਾਂ ਲਈ ਇੱਕ ਵੱਡੀ ਲੋੜ ਹੈ। ਇਸ ਵੇਲੇ ਆਪਾਂ ਜਾਣਦੇ ਕਿ ਕਿਸਾਨ ਚਾਹੇ ਪਹਿਲਾ ਮੋਰਚਾ ਹੋਵੇ 2020 ਵਾਲਾ, ਚਾਹੇ ਹੁਣ ਮੋਰਚਾ ਹੋਵੇ ਗੈਰ ਸਿਆਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨਾਂ ਦਾ, ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਹੋਰਾਂ ਦਾ, ਇਹਨਾਂ ਜਿਹੜੇ ਮੋਰਚੇ ਆ, ਇਹ ਮੋਰਚੇ ਇਸ ਕਰਕੇ ਸਟੈਂਡ ਐਂਡ ਸਟਿਲ ਹੈ ਕਿਉਂਕਿ ਇਹਨਾਂ ਨੂੰ ਦਿੱਲੀ ਵੱਲ ਵਧਣ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਜੀ।
ਪੰਜਾਬ ਨਾਲ ਲੱਗਦੀਆਂ ਜਿਹੜੀਆਂ ਹਰਿਆਣੇ ਦੀਆਂ ਸਰਹੱਦਾਂ, ਉਹਨਾਂ ਨੂੰ ਸੀਲ ਕੀਤਾ ਹੋਇਆ, ਵੱਡੇ ਵੱਡੇ ਉੱਥੇ ਜਿਹੜੇ ਹੈਗੇ ਹੈ ਅੜਿੱਕੇ ਖੜੇ ਕੀਤੇ ਹੋਏ ਹੈ। ਔਰ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਨੂੰ ਆਪਾਂ ਦੇਖੀਏ ਤੇ ਉਸ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਅੰਦੋਲਨ ਦੀ ਹਮਾਇਤ ਕਰਦੇ ਹਾਂ, ਕਿਸਾਨਾਂ ਦੀਆਂ ਮੰਗਾਂ ਦੀ ਹਮਾਇਤ ਕਰਦੇ ਹਾਂ। ਅਗਰ ਅਸੀਂ ਪਾਵਰ ਚ ਆਉਂਦੇ ਹਾਂ ਤਾਂ ਅਸੀਂ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਾਂਗੇ। ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਬਣਿਆ ਸੀ, ਉਹਦੇ ਵਿੱਚ ਦਰਜ ਕੀਤਾ ਹੋਇਆ ਹੈ। ਹੁਣ ਮੰਨ ਲਓ ਕਿ ਜੇ ਭਾਰਤੀ ਜਨਤਾ ਪਾਰਟੀ ਹਾਰ ਜਾਂਦੀ ਹੈ, ਉੱਥੇ ਕਾਂਗਰਸ ਪਾਰਟੀ ਜਾਂ ਕੋਲੀਸ਼ਨ ਸਰਕਾਰ ਬਣ ਜਾਂਦੀ ਹੈ, ਤਾਂ ਮੇਜਰ ਪਾਰਟੀ ਦਾ ਕਾਂਗਰਸ ਹੋਊਗੀ ਤੇ ਕਾਂਗਰਸ ਨੇ ਤਾਂ ਨੂੰ ਤਾਂ ਫਿਰ ਲੋਕਾਂ ਨੇ ਕਹਿਣਾ ਵੀ ਦੱਸੋ ਜੀ ਆਪਦੇ ਮੈਨੀਫੈਸਟੋ ਮੁਤਾਬਕ ਚੱਕੋ ਤੁਸੀਂ ਇੱਥੋਂ ਬਾਰਡਰ ਤੋਂ ਜਿਹੜੇ ਨਾਕੇ ਲਾਏ ਹੋਏ ਹੈ। ਚੰਨੀ ਸਾਹਿਬ, ਫਿਰ ਉਹ ਨਾਕੇ ਜੱਗੋਂ ਲੋਕੋਂ ਲੱਜੋ ਚੁੱਕਣੇ ਪੈਣਗੇ। ਤੇ ਜੇ ਉਹ ਨਾਕੇ ਚੁੱਕੇ ਜਾਂਦੇ ਤੇ ਫਿਰ ਕਿਸਾਨਾਂ ਦੀਆਂ ਮਤਲਬ ਤੁਸੀਂ ਦੇਖੋਗੇ ਵੀ ਟੋਲੀਆਂ ਸਿੱਧੀਆਂ ਦਿੱਲੀ ਤੱਕ ਪਹੁੰਚਣਗੀਆਂ, ਉਸ ਵੇਲੇ ਬੜੀ ਸਮੱਸਿਆ ਹੋਣੀ ਹੈ। ਇਸ ਲਈ ਦਿੱਲੀ ਦਾ ਜਿਹੜਾ ਹਰਿਆਣੇ ਦਾ ਇਲੈਕਸ਼ਨ ਹੈ, ਇਹ ਦਿੱਲੀ ਨਾਲੋਂ ਕਿਤੇ ਜ਼ਿਆਦਾ ਕ੍ਰੂਸ਼ਲ ਹੈ। ਇਸ ਇਲੈਕਸ਼ਨ ਨੂੰ ਜਿੱਤਣ ਵਾਸਤੇ ਜਿੱਥੇ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ, ਉੱਥੇ ਆਮ ਆਦਮੀ ਪਾਰਟੀ ਵੀ ਆਪਣੀ ਕਿਸਮਤ ਅਜ਼ਮਾ ਰਹੀ ਹੈ। ਆਮ ਆਦਮੀ ਪਾਰਟੀ ਕੋਲੇ ਕਿਉਂਕਿ ਸਟਾਰ ਪ੍ਰਚਾਰਕ ਭਗਵੰਤ ਸਿੰਘ ਮਾਨ ਹੈ ਤੇ ਉਹਦਾ ਕਾਫੀ ਸਾਰਾ ਇਲਾਕਾ ਹਰਿਆਣੇ ਦਾ ਪੰਜਾਬ ਨਾਲ ਲੱਗਦਾ ਹੈ। ਪੰਜਾਬ ਵਾਲੇ ਪਾਸੇ ਨੂੰ ਇਹ ਸੰਭਾਲ ਸਕਦੇ। ਸੋ ਇਹ ਸਾਰੀਆਂ ਗੱਲਾਂ ਤੇ ਵਿਚਾਰ ਵਟਾਂਦਰਾ ਕਰਨ ਵਾਸਤੇ ਭਗਵੰਤ ਮਾਨ ਦਿੱਲੀ 'ਚ ਠਹਿਰੇ ਹੋਏ ਸੀ। ਹੁਣ ਉਹ ਪੰਜਾਬ ਆਏ 2 ਦਿਨ, ਮੰਗਲਵਾਰ ਵਾਲੇ ਦਿਨ ਜਦੋਂ ਪੰਜਾਬ ਆਏ, ਦਿੱਲੀ ਤੇ ਆਪਣੇ ਚੰਡੀਗੜ੍ਹ ਦੇ ਏਅਰਪੋਰਟ ਤੇ ਉਤਰਨ ਲੱਗੇ ਜਹਾਜ਼ ਦੇ ਵਿੱਚ ਤੇ ਉਹਨਾਂ ਦਾ ਬੈਲੈਂਸ ਜਿਹੜਾ ਉਹ ਵਿਗੜ ਗਿਆ, ਉਹ ਡਿੱਗ ਪਏ।
ਜੀ ਜੀ
ਨਤੀਜਾ ਇਹ ਹੋਇਆ ਕਿ ਜਿਹੜੇ ਸਿਕਿਉਰਿਟੀ ਵਾਲੇ ਸੀਐਮ ਸਟਾਫ ਦੇ ਵਿੱਚ ਨਾਲ ਲੋਕ ਹੁੰਦੇ ਆ, ਉਹਨਾਂ ਨੇ ਉਹਨਾਂ ਨੂੰ ਸੰਭਾਲਿਆ, ਗੱਡੀ 'ਚ ਬਿਠਾਇਆ। ਗੱਡੀ 'ਚ ਬਿਠਾ ਕੇ ਉਹਨਾਂ ਦੀ ਸਰਕਾਰੀ ਰਿਹਾਇਸ਼ ਹੈ ਜਿਹੜੀ ਸੈਕਟਰ 2 'ਚ, ਉੱਥੇ ਲੈ ਗਏ। ਉੱਥੇ ਉਹਨਾਂ ਨੂੰ ਮੁੱਢਲਾ ਟ੍ਰੀਟਮੈਂਟ ਦਿੱਤਾ, ਪਤਾ ਲੱਗਿਆ ਡ੍ਰਿਪ ਵਗੈਰਾ ਵੀ ਲਾਈ ਹੈ, ਜੋ ਅਖਬਾਰਾਂ 'ਚ ਖਬਰਾਂ ਆ ਰਹੀਆਂ, ਕੁਝ ਮੈਡੀਸਨ ਵੀ ਦਿੱਤੀ ਹੈ ਤੇ ਫਿਰ ਦੇਖਿਆ ਕਿ ਇਮੀਡੀਏਟ ਇਹਨਾਂ ਨੂੰ ਇਲਾਜ ਦੀ ਲੋੜ ਹੈ ਤੇ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ। ਪਤਾ ਲੱਗਿਆ ਕਿ ਉਹ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਹੈ। ਗੱਲ ਰਹੀ ਹੁਣ ਬਿਕਰਮ ਸਿੰਘ ਮਜੀਠੀਆ ਦੀ, ਆਪਾਂ ਜਾਣਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਤੇ ਭਗਵੰਤ ਮਾਨ ਜਿਹੜੇ ਹੈਗੇ ਇੱਕ ਦੂਜੇ ਦੇ ਵੱਡੇ ਆਲੋਚਕ ਹੈ।
ਬਿਲਕੁਲ ਜੀ।
ਜੇ ਆਪਾਂ ਦੁਸ਼ਮਣ ਨਾ ਵੀ ਕਹੀਏ ਤਾਂ ਮਿੱਤਰਤਾ ਤਾਂ ਉਹਨਾਂ 'ਚ ਕਦੇ ਰਹੀ ਨਹੀਂ ਗਈ, ਇੱਕ ਦੂਜੇ ਦੇ ਵਿਰੋਧ ਵਿੱਚ ਖੜੇ ਹੋਏ ਹੈ।
ਜੀ ਜੀ
ਕਿੱਕਲੀ ਕਲੀਰ ਦੀ ਜਦੋਂ ਕਹਿੰਦਾ ਹੁੰਦਾ ਸੀ ਪੱਗ ਮੇਰੇ ਵੀਰ ਦੀ ਭਗਵੰਤ ਮਾਨ ਪਾਰਲੀਮੈਂਟ ਦੇ ਵਿੱਚ, ਉਦੋਂ ਵੀ ਤਾਂ ਮਜੀਠੀਆ ਸਾਹਿਬ ਨੂੰ ਟਾਰਗੇਟ ਕਰਦਾ ਹੁੰਦਾ ਸੀ।
ਜੀ ਜੀ
ਸੋ ਉਹਨੂੰ ਮਜੀਠੀਆ ਸਾਹਿਬ ਨੇ ਕਹਿੰਦਾ ਜੀ ਦਾਰੂ ਪੀਤੀ ਹੋਈ ਸੀ, ਦਾਰੂ ਪੀ ਕੇ ਡਿੱਗ ਪਿਆ। ਅਗਲੀ ਗੱਲ ਉਹਨਾਂ ਨੇ ਮਜੀਠੀਆ ਸਾਹਿਬ ਨੇ ਉਹਨਾਂ ਦੇ ਇੱਕ OSD ਦਾ ਨਾਮ ਵੀ ਲੈਤਾ ਵੀ ਉਹ ਵੀ ਨਾਲ ਹੀ ਸੀ। ਫਿਰ ਇਹ ਗੱਲਾਂ ਵੀ ਕਰਤੀਆਂ ਕਿ ਦਿੱਲੀ ਦੇ ਵਿੱਚ ਜੀ ਕਿਉਂਕਿ ਉੱਥੇ ਇਹਨਾਂ ਨੂੰ ਉਹਨਾਂ ਮਾਨ ਤਾਨ ਜਿੰਨਾ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ ਕੇਜਰੀਵਾਲ ਦੇ ਆਉਣ ਤੋਂ ਬਾਅਦ। ਔਰ ਇਹ ਗੱਲਾਂ ਤਾਂ ਚੰਦੀ ਸਾਹਿਬ ਪਹਿਲਾਂ ਵੀ ਜਿਹੜੀਆਂ ਲੋਕਾਂ ਦੇ ਵਿੱਚ ਆ ਚੁੱਕੀਆਂ ਕਿ ਜਦੋਂ ਕੇਜਰੀਵਾਲ ਰਿਹਾ ਹੋ ਕੇ ਆਇਆ, ਉਸ ਵੇਲੇ ਸੰਜੇ ਸਿੰਘ ਜਿਹੜਾ ਹੈਗਾ ਬੋਲ ਰਿਹਾ ਸੀ। ਜਦੋਂ ਮੰਚ ਤੇ ਆਏ ਹੈ, ਮੰਚ ਦੇ ਉੱਤੇ ਭਗਵੰਤ ਮਾਨ ਔਰ ਡਾਕਟਰ ਸੰਦੀਪ ਪਾਠਕ ਵਗੈਰਾ ਇਹ ਪਹਿਲਾਂ ਹੀ ਬੈਠੇ ਸੀ। ਕੇਜਰੀਵਾਲ ਦੇ ਆਉਣ ਦੇ ਉੱਤੇ ਸੰਜੇ ਸਿੰਘ ਨੇ ਬੋਲਣਾ ਬੰਦ ਕਰਤਾ ਤੇ ਨੈਕਸਟ ਜਿਹੜਾ ਸਪੀਕਰ ਸੀ ਉਹਦਾ ਨਾਂ ਡਾਕਟਰ ਸੰਜੀਵ ਪਾਠਕ ਸੀ। ਤੇ ਸੰਜੀਵ ਪਾਠਕ ਹੋਰਾਂ ਨੇ ਬੋਲਿਆ, ਉਹਨਾਂ ਨੇ ਨਾਂ ਤੱਕ ਵੀ ਨਹੀਂ ਲਿਆ ਭਗਵੰਤ ਮਾਨ ਦਾ। ਉਸ ਤੋਂ ਬਾਅਦ ਫਿਰ ਕੇਜਰੀਵਾਲ ਸਾਹਿਬ ਬੋਲੇ ਤੇ ਕੇਜਰੀਵਾਲ ਸਾਹਿਬ ਨੇ ਵੀ ਭਗਵੰਤ ਮਾਨ ਹੋਰਾਂ ਦਾ ਨਾਂ ਨਹੀਂ ਲਿਆ। ਮਤਲਬ ਫਿਰ ਇਹਦਾ ਇਹ ਹੈ ਕਿ ਉਹ ਇਗਨੋਰ ਕਰਦੇ ਹੈ। ਇਗਨੋਰ ਕਰਨ ਦੇ ਕਾਰਨ ਕਈ ਸਾਰੇ ਹੋ ਸਕਦੇ ਹੈ, ਉਹਨਾਂ ਦੀ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਵੀ ਹੋ ਸਕਦੀ ਹੈ। ਇਹ ਗੱਲਾਂ ਵੀ ਚੱਲ ਰਹੀਆਂ ਕਿ ਇਹਨਾਂ ਦੀ ਜਿਹੜੀ ਨੇੜਤਾ ਉਹ ਦਿੱਲੀ ਵਾਲਿਆਂ ਨਾਲ ਵੱਧ ਰਹੀ ਹੈ, ਭਾਵ ਭਾਰਤੀ ਜਨਤਾ ਪਾਰਟੀ ਵਾਲਿਆਂ ਨਾਲ। ਕੋਈ ਕਹਿੰਦਾ ਜੀ ਪ੍ਰਧਾਨ ਮੰਤਰੀ ਨਾਲ ਅੱਛੇ ਤਾਲੁਕਾਤ ਹੈ, ਲੇਕਿਨ ਉਦੋਂ ਵੱਡੀ ਗੱਲ ਹੈ ਕਿ ਪ੍ਰਧਾਨ ਮੰਤਰੀ ਦਾ ਚਾਣਕੀਆ ਜਿਹੜਾ ਹੈ ਅਮਿਤ ਸ਼ਾਹ, ਉਹਦੇ ਨਾਲ ਵੀ ਉਹੀ ਗੱਲ ਆਉਂਦੀ ਹੈ। ਹੁਣ ਤੁਸੀਂ ਇਹ ਦੇਖੋ ਨਾ ਕਿ ਜਦੋਂ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਾਈ ਹੈ, ਐਨਐਸਏ ਲਾਉਣ ਤੋਂ ਪਹਿਲਾਂ ਜਿਹੜੀ ਇੱਥੇ ਪੈਰਾਮਿਲਟਰੀ ਫੋਰਸਸ ਮੰਗਵਾਈ ਗਈ ਹੈ, ਭਗਵੰਤ ਮਾਨ ਜੀ ਮਿਲਦੇ ਆ ਅਮਿਤ ਸ਼ਾਹ ਨੂੰ, ਮਿੰਟਾਂ ਸਕਿੰਟਾਂ 'ਚ ਉਹਨਾਂ ਨੇ ਭੇਜਤੀ। ਔਰ ਇੱਥੋਂ ਫਿਰ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈਗਾ ਡਿਟੇਨ ਕੀਤਾ ਤੇ ਉਹਨਾਂ ਨੂੰ ਲੈ ਕੇ ਗਏ ਡਿਬਰੂਗੜ੍ਹ, ਉੱਥੇ ਜਾ ਕੇ ਬੰਦ ਕੀਤਾ। ਸਾਰੀਆਂ ਗੱਲਾਂ ਨੂੰ ਜੇ ਆਪਾਂ ਦੇਖੀਏ ਕਿ ਠੀਕ ਹੈ ਵੀ ਕਈ ਵਾਰੀ ਸੈਂਟਰ ਨੂੰ ਤੇ ਸਟੇਟ ਨੂੰ ਮਿਲ ਕੇ ਚੱਲਣਾ ਪੈਂਦਾ ਹੈ, ਪਰ ਜਿਹੜੀ ਲਿਹਾਜ਼ ਹੁੰਦੀ ਹੈ ਉਹ ਲਿਹਾਜ਼ ਕਈ ਵਾਰੀ ਦਿਖਦੀ ਹੁੰਦੀ ਹੈ। ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਵੀ ਇਹੀ ਇਲਜ਼ਾਮ ਲੱਗਦਾ ਸੀ ਨਾ ਕਿ ਦਿੱਲੀ ਵਾਲਿਆਂ ਨਾਲ ਉਹਨਾਂ ਦੀ ਲਿਹਾਜ਼ ਹੈ, ਉਹ ਆਪਦੀ ਪਾਰਟੀ ਤੋਂ ਬੇਪਰਵਾਹ ਹੈ। ਤੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਚੱਲਦਾ ਕਰਤਾ ਸੀ, ਇਹੋ ਜਿਹੀਆਂ ਗੱਲਾਂ ਵੀ ਸੁਣੀਆਂ ਜਾ ਰਹੀਆਂ ਕਿ ਕੇਜਰੀਵਾਲ ਕੋਲੇ ਹੁਣ ਇੱਕ ਮੌਕਾ ਹੈ ਔਰ ਉਹ ਮੌਕੇ ਦਾ ਇਸਤੇਮਾਲ ਕਰਨ ਤੋਂ ਖੁੰਝਦਾ ਨਹੀਂ। ਬੰਦਾ ਬੜਾ ਤੇਜ਼ ਹੈ, ਤਿੱਖਾ ਸੇਠ ਜੀ। ਉਹਨੇ ਕਿ ਜਿਵੇਂ ਕਿ ਹੁਣ ਉਹਦੇ ਤੇ ਪਾਬੰਦੀ ਲਾਈ ਹੈ, ਉਹਨੂੰ ਤਾਂ ਮੁੱਖ ਮੰਤਰੀ ਦਫ਼ਤਰ ਨਹੀਂ ਜਾ ਸਕਦਾ, ਫਾਈਲਾਂ ਤੇ ਦਸਤਖਤ ਨਹੀਂ ਕਰ ਸਕਦਾ। ਆਤਸ਼ੀ ਨੂੰ ਜਿਹੜੀ ਹੈ ਉਹਨੇ ਆਪਣਾ ਵਾਰਸ ਮੰਨ ਲਿਆ, ਸਿਆਸੀ ਵਾਰਸ। ਔਰ ਫਿਰ ਕਹਿੰਦੇ ਹੁਣ ਕੁਝ ਲੋਕ ਇਹ ਵੀ ਕਹਿੰਦੇ ਕਿ ਉਹ ਕਹਿ ਸਕਦਾ ਵੀ ਭਗਵੰਤ ਭਾਈ मैंने तो इस्तीफा दे दिया, अब आप भी दे दो, ठीक करते हैं पार्टी को। ਇਹ ਹਾਲਾਤ ਆਪਦੀ ਥਾਂ ਦੇ ਤੇ ਬੰਦੇ ਦੇ ਵਿੱਚ ਕਈ ਵਾਰੀ ਮਨ ਤੇ ਬੋਝ ਹੁੰਦਾ ਹੈ ਔਰ ਉਹ ਬੰਦਾ ਬੈਲੈਂਸ ਆਪਦਾ ਖੋ ਬਹਿੰਦਾ ਹੈ। ਪਰ ਜਿਹੜੀਆਂ ਗੱਲਾਂ ਬਿਕਰਮ ਮਜੀਠੀਆ ਸਾਹਿਬ ਨੂੰ ਚਾਹੀਦੀਆਂ ਕਰਨੀਆਂ ਉਹ ਹੈ ਕਿ ਇੱਕ ਨਿੱਜੀ ਅਟੈਕ ਦੀ ਬਜਾਏ ਤੁਸੀਂ ਗੱਲ ਕਰੋ ਕਿ ਉਹਨਾਂ ਦੀ ਪਰਫਾਰਮੈਂਸ ਕਹੀ ਜੀ ਹੈ ਸਟੇਟ ਦੇ ਵਿੱਚ। ਸਟੇਟ ਦੇ ਵਿੱਚ ਉਹਨਾਂ ਦੀ ਪਰਫਾਰਮੈਂਸ ਠੀਕ ਨਹੀਂ, ਉਹ ਤਾਂ ਜਿਹੜੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਇਸ ਵੇਲੇ ਸਟੇਟ ਗਵਰਨਮੈਂਟ ਵੱਲੋਂ, ਉਹ ਦਿੱਲੀ ਵਾਲਿਆਂ ਦੀਆਂ ਲਾਗੂ ਕੀਤੀਆਂ ਜਾ ਰਹੀਆਂ। ਇੱਥੇ ਸਾਡੇ ਰੌਲਾ ਪਿਆ ਸੀ ਕਿ ਜਿਹੜਾ ਸਾਡਾ ਪਾਠਕ੍ਰਮ ਹੈ, ਸਾਡਾ ਸਿਲੇਬਸ ਹੈ, ਇਹਨੂੰ ਤਬਦੀਲ ਕਰ ਦਿੱਤਾ ਗਿਆ। ਫਿਰ ਇਹ ਸੀ ਕਿ ਜਿਹੜੇ ਕਈ ਜਿਹੜੇ ਪ੍ਰੈਸਟੀਜੀਅਸ ਕਾਲਜ ਹੈ, ਉਹਨਾਂ ਕਾਲਜਾਂ ਨੂੰ ਖੁਦ ਮੁਖਤਿਆਰੀ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਸਰਕਾਰੀ ਕੰਟਰੋਲ ਤੋਂ ਮੁਕਤ ਕੀਤਾ ਜਾ ਰਿਹਾ ਹੈ। ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਉਹ ਕਾਲਜ ਹੈ ਉਹਨਾਂ ਦੇ ਕੋਲ ਤਾਂ ਕਰੋੜਾਂ ਰੁਪਈਆਂ ਦੀਆਂ, ਅਰਬਾਂ ਰੁਪਈਆਂ ਦੀਆਂ ਜਾਇਦਾਦਾਂ, ਜਿਵੇਂ ਮਹਿੰਦਰਾ ਕਾਲਜ ਲੈ ਲਓ ਪਟਿਆਲਾ ਦਾ, ਇੱਥੇ ਦੇ ਲੁਧਿਆਣੇ ਦੇ ਜਿਹੜੇ ਹੈਗੇ ਸਰਕਾਰੀ ਕਾਲਜ ਉਹ ਲੈ ਲਓ।
ਇਹ ਜਿਹੜੀ ਕਾਰਵਾਈ ਕੀਤੀ ਗਈ ਸੀ, ਇਹਦੇ 'ਚ ਇਹ ਜਿਹੜੀ ਆਪਣੀ ਤੁਹਾਡੀ ਨਿਊ ਪਾਲਿਸੀ ਹੈ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈਗੀ ਹੈ ਮੋਦੀ ਸਰਕਾਰ ਦੀ, ਉਹ ਇੰਪਲੀਮੈਂਟ ਕੀਤਾ ਜਾ ਰਿਹਾ ਸੀ। 15 ਦਿਨਾਂ ਬਾਅਦ ਫਿਰ ਪਤਾ ਲੱਗ ਗਿਆ ਜੀ ਇਹ ਤਾਂ ਅਸੀਂ ਗਲਤ ਕਰ ਬੈਠੇ, ਤੇ ਫਿਰ ਜਿਹੜਾ ਡਿਪਟੀ ਡਾਇਰੈਕਟਰ ਸੀ ਐਜੂਕੇਸ਼ਨ ਡਿਪਾਰਟਮੈਂਟ ਦਾ, ਉਹਨੂੰ ਵੀ ਤਬਦੀਲ ਕਰਤਾ ਜੀ ਤੇ ਸਾਰਾ ਕੁਝ ਵਾਪਸ ਲੈ ਲਿਆ, ਯੂ ਟਰਨ ਵੀ ਮਾਰ ਲਿਆ। ਇਹੋ ਜਿਹੀਆਂ ਗੱਲਾਂ ਦੇ ਉੱਤੇ ਤੁਸੀਂ ਜਿਹੜੀ ਉਹਨਾਂ ਦੀ ਬੈਡ ਪਰਫਾਰਮੈਂਸ ਹੈ, ਨੁਕਤਾਚੀਨੀ ਇਹਦੇ ਤੇ ਕਰਨੀ ਚਾਹੀਦੀ ਹੈ। ਬਿਮਾਰ ਕੋਈ ਵੀ ਹੋ ਸਕਦਾ ਹੈ, ਅਨਬੈਲੈਂਸਡ ਕੋਈ ਵੀ ਹੋ ਸਕਦਾ ਹੈ, ਉਹ ਤੁਸੀਂ ਜਿਹੜੀ ਹੈਗੀ ਹੈ ਉਹਦੇ ਤੇ ਮੇਰਾ ਖਿਆਲ ਹੈ ਵੀ ਜਿਹਦਾ ਨਿੱਜੀ ਨਹੀਂ ਹੋਣਾ ਚਾਹੀਦਾ। ਨਿੱਜੀ ਤੁਹਾਨੂੰ ਭਗਵੰਤ ਮਾਨ ਵੀ ਨਿੱਜੀ ਹੋ ਜਾਂਦੇ ਬੜੇ ਬੜੇ ਮਾਮਲਿਆਂ ਦੇ ਵਿੱਚ। ਮੈਂ ਇਹ ਵੀ ਠੀਕ ਨਹੀਂ ਸਮਝਦਾ ਕਿ ਭਗਵੰਤ ਮਾਨ ਠੀਕ ਕਰਦੇ ਤੇ ਬਿਕਰਮ ਮਜੀਠੀਆ ਹੋਰੀ ਗਲਤ ਕਰਦੇ ਹੈ। ਕੁੱਲ ਮਿਲਾ ਕੇ ਮਤਲਬ ਬੰਦਾ ਬਿਮਾਰ ਆ, ਪੰਜਾਬ ਦਾ ਮੁੱਖ ਮੰਤਰੀ ਹੈ। ਮੈਂ ਤਾਂ ਹਾਲੇ ਪੜ੍ਹਿਆ ਨਹੀਂ, ਪਰ ਤੁਸੀਂ ਦੱਸਤਾ ਕਿ ਉਹ ਕਹਿੰਦੇ ਵੀ ਭਾਈ ਮੇਰੀ ਕੋਈ ਦਾਰੂ ਵਗੈਰਾ ਨਹੀਂ ਸੀ ਪੀਤੀ। ਪਰ ਚੰਦੀ ਸਾਹਿਬ, ਇੱਕ ਇਹਦੇ ਨਾਲ ਮੈਂ ਇਹ ਗੱਲ ਵੀ ਕਹੇ ਬਿਨਾਂ ਰਹਿ ਨਹੀਂ ਸਕਦਾ ਕਿ ਪੀਤੀ ਹੋਵੇ ਭਾਵੇਂ ਨਾ ਪੀਤੀ ਹੋਵੇ, ਜਦੋਂ ਪਰਸੈਪਸ਼ਨ ਬਣ ਜੇ ਨਾ, ਆਪਣੇ ਇੱਕ ਕਹਾਵਤ ਹੈ ਪੰਜਾਬੀ ਚ ਕਿ ਬਦ ਨਾਲੋਂ ਬਦਨਾਮ ਬੁਰਾ, ਤੇ ਉਹ ਅੰਗਰੇਜ਼ੀ 'ਚ ਪਰਸੈਪਸ਼ਨ ਕਹਿ ਦਿੰਦੇ ਆ, ਪੰਜਾਬੀ ਦੇ ਵਿੱਚ ਵੀ ਜਿਹੜੀ ਬਦਨਾਮੀ ਹੈ ਇੱਕ ਕਿਸਮ ਦੀ ਪਰਸੈਪਸ਼ਨ ਹੀ ਬਣੀ ਹੋਈ ਹੈ। ਭਗਵੰਤ ਮਾਨ ਹੋਰਾਂ ਦੇ ਉੱਤੇ ਅਕਸਰ ਹੀ ਇਲਜ਼ਾਮ ਲੱਗਦੇ ਆ। ਜਦੋਂ ਇਹ ਜਰਮਨ ਦੇ ਵਿੱਚ ਗਏ ਆ, ਉਦੋਂ ਵੀ ਜਹਾਜ਼ ਕਿਤੇ ਖੁੰਝ ਗਿਆ ਸੀ, ਫਿਰ ਇਹ ਕਿਹਾ ਜੀ ਜਹਾਜ਼ ਤੇ ਇਹਨਾਂ ਨੂੰ ਚੜ੍ਹਨ ਤਾਂ ਬੜਾ ਕੁਝ ਕਿਹਾ ਗਿਆ। ਉਦੋਂ ਇਹਨਾਂ ਨੇ BMW ਦੀ ਉਹ ਫੈਕਟਰੀ ਆਉਣ ਦੀਆਂ ਗੱਲਾਂ ਵੀ ਕਹਿ ਦਿੱਤੀਆਂ ਸੀਗੀਆਂ, ਤੇ ਅੱਜ ਤੱਕ ਤਾਂ ਮੇਰਾ ਖਿਆਲ ਹੈ ਫੈਕਟਰੀ ਦਾ ਨਾਂ ਹੀ ਭੁੱਲ ਗਏ ਲੋਕ ਵੀ ਉਹ BMW ਵਾਲੀ ਵੀ ਕੋਈ ਆਉਂਦੀ ਸੀ। ਇਹ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਖੈਰ ਚਲੋ, ਜੋ ਵੀ ਹੋਵੇ ਉਹ ਇਲਾਜ ਕਰਵਾਉਣ ਆਉਣ, ਆ ਕੇ ਪੰਜਾਬ ਦਾ ਰਾਜ ਭਾਗ ਸੰਭਾਲਣ। ਬੜਾ ਕੁਝ ਕਰਨ ਵਾਲਾ ਪਿਆ ਪੰਜਾਬ ਦੇ ਵਿੱਚ, ਆ ਕੇ ਉਹ ਆਪਦੀ ਭੂਮਿਕਾ ਨਿਭਾਉਣ ਜੀ।
ਆ ਚੱਲਦੇ ਜੀ ਆਪਾਂ ਪਹਿਲੀ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਢਿੱਲੋਂ।